Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ, ਜਿੱਥੇ ਅਸੀਂ ਤੁਹਾਡੇ ਲਈ ਨਵੇਂ-ਨਵੇਂ ਸਰਕਾਰੀ ਨੌਕਰੀ ਦੀ ਅਪਡੇਟ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਅਸੀਂ ਤੁਹਾਨੂੰ ਜੋ ਵੈਕੰਸੀ ਦੱਸਣ ਜਾ ਰਹੇ ਹਾਂ, ਉਹ ਹੈ SSWCD various Punjab ਦੀ ਵੈਕੰਸੀ ਆ, ਆਨਲਾਈਨ ਫਾਰਮ, ਜਿਸ ਦਾ ਨਾਮ ਹੈ Social Security and Women and Child Development Punjab the post ਆ। ਵੂਮੈਨਸ ਤੇ ਚਾਈਲਡ ਡਿਵੈਲਪਮੈਂਟ ਡਿਪਾਰਟਮੈਂਟ ਵੱਲੋਂ ਵੈਕੰਸੀ ਆਈ ਹੈ, ਜਿਸ ਵਿੱਚ ਕੁੱਲ 88 ਵੈਕੰਸੀ ਆਈਆਂ ਨੇ ਤੇ ਇਸ ਵਿੱਚ ਜੋ ਫੀਸ ਆ, ਉਹ ਹਜੇ ਤੱਕ ਨਹੀਂ ਮੈਂਸ਼ਨ ਕੀਤੀ ਹੈਗੀ। ਇੰਪੋਰਟੈਂਟ ਡੇਟਸ ਦੀ ਗੱਲ ਕਰ ਲਈਏ ਤਾਂ ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਡੇਟਸ ਇਹਨਾਂ ਨੇ ਮੈਂਸ਼ਨ ਕੀਤੀਆਂ ਨੇ, ਸਟਾਰਟਿੰਗ ਡੇਟ ਇਹ ਫਾਰਮ 29 ਮਾਰਚ 2025 ਤੋਂ ਫਾਰਮ ਅਪਲਾਈ ਨੇ 27 ਹੋਣੇ ਸਟਾਰਟ ਨੇ ਤੇ ਲਾਸਟ ਡੇਟ ਇਸ ਨੂੰ ਅਪਲਾਈ ਕਰਨ ਲਈ ਜੋ ਰੱਖੀ ਗਈ ਹੈ, ਉਹ 28 ਅਪ੍ਰੈਲ 2025 ਸ਼ਾਮ ਨੂੰ 12 ਵਜੇ ਤੱਕ ਰੱਖੀ ਗਈ ਆ। ਇਸ ਵਿੱਚ ਜੋ ਏਜ ਲਿਮਿਟ ਇਹਨਾਂ ਨੇ ਮੰਗੀ ਆ, ਉਹ ਘੱਟੋ ਘੱਟ ਤੁਹਾਡੇ ਕੋਲ 18 ਸਾਲ ਦੀ ਹੋਣੀ ਜ਼ਰੂਰੀ ਆ ਤੇ ਵੱਧ ਤੋਂ ਵੱਧ 37 ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ। ਪੇ ਸਕੇਲ ਇਸ ਵਿੱਚ ਤੁਹਾਡੇ ਕੋਲ 30,000 ਤੋਂ ਲੈ ਕੇ 70,000 ਤੱਕ ਰਹਿਣ ਵਾਲਾ, ਜੋ ਕਿ ਅਲੱਗ-ਅਲੱਗ ਵੈਕੰਸੀਆਂ ਨੇ ਇਸ ਵਿੱਚ ਉਸ ਦੇ ਰਿਲੇਟਡ ਹੋਣਾਗਾ। ਇਸ ਵਿੱਚ ਵੈਕੰਸੀ ਦੀ ਗੱਲ ਕਰ ਲਈਏ ਤਾਂ ਜੋ ਤੁਹਾਨੂੰ ਸਕਰੀਨ ਉੱਤੇ ਪੋਸਟ ਦਿਖ ਰਹੇ ਨੇ, ਸਾਰੀਆਂ ਪੋਸਟਾਂ ਨੇ, ਜਿਸ ਵਿੱਚ ਉਹਨਾਂ ਦੇ ਨਾਲ ਨਾਲ ਉਹਨਾਂ ਦੀ ਕੁਆਲੀਫਿਕੇਸ਼ਨ ਮੈਂਸ਼ਨ ਕੀਤੀ ਹੈ ਤੇ ਕਿੰਨੀਆਂ ਪੋਸਟਾਂ ਨੇ ਉਹ ਵੀ ਮੈਂਸ਼ਨ ਕੀਤਾ ਹੋਇਆਗਾ। ਸੋ ਬੇਸਿਕਲੀ ਇਹਦੇ ਵਿੱਚ post graduation, LLM, master degree, graduation, diploma ਤੇ BA ਪਾਸ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਨੇ, ਜਿਨ੍ਹਾਂ ਕੋਲ ਕੁਆਲੀਫਿਕੇਸ਼ਨ ਹੈਗੀ ਆ। ਸੋ ਅਸੀਂ ਤੁਹਾਨੂੰ ਜੇਕਰ ਦੱਸੀਏ, ਇਸ ਵਿੱਚ ਪੋਸਟ ਆ ਜੋ ਮੈਨੇਜਰ ਦੀ ਆ, ਆਫੀਸਰ ਦੀ ਆ, ਐਡਮਿਨਿਸਟ੍ਰੇਟਰ ਦੀ ਆ, ਪ੍ਰੋਟੈਕਸ਼ਨ ਆਫੀਸਰ ਦੀ ਆ, ਪ੍ਰੋਬੇਸ਼ਨ ਆਫੀਸਰ ਦੀ ਆ, ਕਾਉਂਸਲਰ ਦੀ ਆ, ਸਾਈਕੋਲੋਜਿਸਟ ਦੀ ਆ ਤੇ ਸੋਸ਼ਲ ਵਰਕਰ ਦੀ, ਇਹ ਸਾਰੀਆਂ ਵੈਕੰਸੀ ਇਸ ਵਿੱਚ ਆਈਆਂ ਨੇ। ਸੋ ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਨਵੇਂ-ਨਵੇਂ ਸਰਕਾਰੀ ਨੌਕਰੀ ਦੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਤੱਕ ਸਾਰੇ ਲੋਕਾਂ ਕੋਲ ਇਹ ਜਾਣਕਾਰੀ ਪਹੁੰਚ ਸਕੇ, ਜਿਨ੍ਹਾਂ ਕੋਲ ਵੀ ਡਿਗਰੀ ਕੁਆਲੀਫਿਕੇਸ਼ਨ ਹੈਗੀ, ਉਹ ਇਸ ਪੋਸਟ ਨੂੰ ਅਪਲਾਈ ਕਰ ਸਕਣ। ਘਰ ਬੈਠੇ ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲ ਅਪਲਾਈ ਕਰਵਾ ਸਕਦੇ ਹੋ। ਇਸ ਦੀ ਅਫੀਸ਼ੀਅਲ ਵੈਬਸਾਈਟ ਅਸੀਂ ਮੈਂਸ਼ਨ ਕਰ ਦਿੱਤੀ ਹੈ, ਜਿਸ ਤੇ ਜਾ ਕੇ ਤੁਸੀਂ ਬਾਕੀ ਦੀ ਡਿਟੇਲ ਨੂੰ ਚੈੱਕ ਕਰ ਲੈਣਾਗਾ। ਦੋਸਤੋ, ਜੇਕਰ ਤੁਸੀਂ ਘਰ ਬੈਠੇ ਇੰਟਰਨੈਟ ਕੈਫੇ ਦਾ ਤੇ ਨਾਲ ਹੀ ਸੇਵਾ ਕੇਂਦਰ ਦੇ ਸਾਰੇ ਫਾਰਮ ਅਪਲਾਈ ਦਾ ਕੰਮ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।